ਪਹਿਲਾਂ ਬਰਤਨ ਨਹੀਂ
ਲਓ ਵੀ ਸੱਜਣੋ, ਆਪਾਂ ਲੱਗਿਆ ਹੁਣ ਮੱਝਾਂ ਨੂੰ ਪਾਣੀ ਪਿਆਣ। ਚਲਾ ਲਈ ਆਪਣਾ ਮੋਟਰ, ਤਾਜ਼ਾ ਤਾਜ਼ਾ ਪਾਣੀ ਕੱਢ ਕੇ ਪਿਆਵਾਂਗੇ। ਲਿਆ ਰੇ ਖੋਲ ਕੇ ਮੈਂ ਸਰ ਆ ਖੋਲਿਆ ਉਹ। ਆ ਜਾ ਹਿਓ ਹਿਓ, ਇੱਧਰ ਕਿੱਧਰ ਜਾ? ਪੁੱਠੀ ਲੈ ਪਾਗਲੇ, ਇੱਧਰ ਹਿਓ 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 ਮਾਰ ਤੇ ਇੱਧਰ ਦਸ ਮਿੰਟ ਹੈ। ਹਿਓ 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 ਹਿਓ। ਚਲ ਚਲ, ਹੋਰ ਪੀਏਗੀ ਇਹਦੇ ਪੀ ਲਾਂਦੇ।
ਜਾ ਦੇਖਿਆ ਬੇਰੀ ਮੇਰਾ।
ਲੈ ਲੈ ਲੈ, ਡੱਬੀ ਖੋਲ ਲਿਆ ਹੁਣ। ਓ ਸਾਡੇ ਕਾਟੇ ਆਜੋ ਆਜੋ, ਕੀ ਕਰਤਾ ਹੈਗਾ? ਬਹੁਤ ਗੰਦਾ ਕੱਟਾ ਵੀ ਮਾਰਿਆ। ਇੱਕ ਜੱਸੂ ਰੇ ਯਾਰ, ਉਹਦਾ ਥੋੜਾ ਬੀੜਾ ਕਰਨ ਵਾਲਾ ਥੱਲੇ ਤੇ ਥੋੜਾ ਜਿਹਾ ਮੂਰਾ ਖੁੱਲਾ ਹੈ ਸਾਦਾ। ਹੈਂ, ਖੋਲੇ ਡੱਬੀ ਨੂੰ।
ਯਾਰ ਨਾ ਫੋਨ ਕਰਨ ਦਿਆ, ਖੁੱਲੀ ਪਈ ਹੈ ਕਿਹੜਾ।
ਮੈਂ ਖੋਲਾਂਗਾ ਚਲੋ।
ਚੱਲ ਡੱਬੋ।
ਚਲੋ ਹੋ ਹੋ ਹਾ ਹਾ। ਆ ਜਾ, ਯੋ ਯੋ ਯੋ। ਲਓ ਖੜ ਗਈ ਉੱਥੀ ਆ, ਮਾਰ ਤੇ ਰੱਖ ਡੰਡਾ। ਯੋ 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 ਯੋ, ਆ ਜਾ।
ਕੇ ਪੁੱਠੀ ਚੱਲੇ।
ਮੈਨੂੰ ਫੜਨੀ ਪੜੇਗੀ। ਚੱਲ ਆ ਜਾ, ਚੱਲ। ਹਾਂ, ਯੋ ਯੋ ਯੋ, ਪੀ ਲੈ ਆਖਰੇ ਪੀ ਲੈ ਕੋਸਾ ਪਾਣੀ।
ਚੱਕ ਖੁਰੜਾ।
ਹੁਣ ਚੱਕਾਂ ਹੀ ਖੁਰੜਾ।
ਹੈਨਾ।
ਕਿਸਕਾ ਫੋਨ ਜ਼ਬਤ ਕਰ ਲਿਆ ਕੋਮਾ ਕਾ?
ਕੋਮਲ ਦਾ।
ਅੱਜ ਤਾਂ ਦੇਖੀ ਨਹੀਂ ਫੋਨ ਇਹਨੇ। ਕੰਮ ਅੱਜ ਕੰਮ ਅੱਜ ਕੰਮ ਬਹੁਤ ਕਰਾਇਆ ਕੋਮਾ ਨੇ।
ਜ਼ਬਤ ਕਰਕੇ ਆਏ। ਜ਼ਬਤ ਕਰਕੇ
ਪਹਿਲਾਂ ਮੂਲੀਆਂ ਛਲਿਆਈਆਂ ਸਾਰੀਆਂ, ਫਿਰ ਹੁਣ ਸਾਫ਼ ਕਰਾਈਆਂ ਸਾਰੀਆਂ ਮੂਲੀਆਂ। ਕੰਮ ਬਹੁਤ ਕਰਿਆ ਛੋਰੀ ਨਾਲ ਜਾ।
ਆਇਆ।
ਕੰਮ ਬਹੁਤ ਕਰਿਆ, ਅੜਾਟੇ ਪਾ ਦਿਆ ਤੇ ਕੰਮ ਗਏ
ਨਾ ਸਿਆਣੀ ਵੀ ਹੈ ਕੁੜੀ।
ਉਹਨੂੰ ਕੋਈ ਉਹਦੇ ਬੋਲ ਕੁੱਟ ਜਾਏ। ਚਲ
ਇੱਧਰ ਹੋ ਜਾਣਾ।
ਚੱਲ ਪੰਜਾ ਲੈ ਖੋਲ ਕੱਟੀ ਛੋਟੀ ਨੂੰ।
ਚਲੋ ਜੀ।
ਚੱਲਿਆ ਤੈਨੂੰ ਦੀ ਚੌਧਕੀਆਂ ਪਤਾ ਨਹੀਂ ਕਿੱਧਰ ਕਰਾਇਆ। ਹਟ ਜਾ ਅੱਗੇ ਆ ਜਾਓ। ਹੋਰ ਹੋਰੇ ਪਿੱਛੇ ਮੁੜਦੀਆਂ ਦੇਖੀ ਜਾਈਆਂ ਤਾਂ ਆ ਪਾਣੀ ਝੁਲਸ ਲੋ।
ਪੀ ਲੈ।
ਹੋਰ ਹਿਓ ਹਿਓ ਹਿਓ, ਉਸ ਨੂੰ ਬਾਲਟੀ ਨਾਲ ਪਿਆ ਦਾਂਗੇ ਛੋਟੀ ਨੂੰ, ਦੂਜੀ ਨੂੰ।
ਲਿਆਵਾਂ ਖੋਲ ਕੇ।
ਹੈਂ, ਉਹਨੂੰ ਬਾਲਟੀ ਨਾਲ ਲਿਆ, ਖੋਲ ਕੇ ਲੈ ਜਾਗੇ ਉਹਨੂੰ ਵੀ। ਖੋਲ ਲੈ ਫਿਰ।
ਸੈਂਡ।
ਇਹਨੂੰ ਬਾਲਟੀ ਨਾਲ ਪਿਆ ਜੱਸੂ, ਮੈਂ ਲਿਆ ਬਾਲਟੀ ਭਰ ਕੇ।
ਲਿਆ। ਦੋ ਵੀ ਦੇ।
ਲੈ ਵੀ ਚੰਗੋ ਮਿੱਤਰੋ ਸੱਜਣੋ, ਆਪਣਾ ਪਿਆ ਦੀ ਪਾਣੀ ਕੱਟਾ ਰਹਿ ਗਿਆ ਬਸ ਕੱਲਾ ਆਪਣਾ। ਉਹਨਾਂ ਨੂੰ ਬਾਲਟੀਆਂ ਪਾ, ਹੁਣ ਆਪਾਂ ਕੱਖ ਕੁੱਖ ਪਾਵਾਂਗੇ ਤੇ ਕੱਖ ਕੁੱਟਾਂਗੇ। ਚੰਗਾ ਵੀ ਸੱਜਣੋ, ਆਪਣੇ ਪੇਜ ਨੂੰ ਫੋਲੋ, ਲਾਈਕ, ਸ਼ੇਅਰ ਤੇ YouTube 'ਤੇ ਸਬਸਕ੍ਰਾਈਬ ਕਰ ਲਿਆ ਕਰੋ।